ਮੈਂ ਹਾਂ ਸਾਰਿਕਾ ਅਠਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ vicharvtandra। ਸਾਡੇ ਨਾਲ ਮਾਹਿਰ ਪੱਤਰਕਾਰ ਡਾਕਟਰ ਤੇਜਿੰਦਰ Virli ਜੀ ਹਾਜ਼ਰ ਨੇ। ਜੀ ਆਇਆਂ ਨੂੰ ਆਖਦੇ ਹਾਂ ਸਰ ਤੁਹਾਨੂੰ।
ਧੰਨਵਾਦ ਜੀ, ਧੰਨਵਾਦ।
ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਪਹਿਲੀ ਵੱਡੀ ਖਬਰ ਤੇ ਗੱਲ ਕਰੀਏ, ਸਵਾਲ ਇਹ ਹੈ ਸਰ ਕਿ ਵੱਖ-ਵੱਖ ਦੇਸ਼ਾਂ ਨੂੰ ਪ੍ਰਤੀਨਿਧੀ ਮੰਡਲ ਭੇਜਣ ਦੀ ਜਿਹੜੀ ਜ਼ਰੂਰਤ ਹੈ ਉਹ ਕਿਉਂ ਪਈ?
ਦੇਖੋ, ਅੱਜ ਜਿਹੜਾ ਵਿਗਿਆਨ ਦਾ ਯੁੱਗ ਹੈ ਔਰ ਇਸ ਯੁੱਗ ਦੇ ਵਿੱਚ ਯੁੱਧ ਕਰ ਲੈਣ ਨਾਲੋਂ ਇੰਪੋਰਟੈਂਟ ਹੁੰਦਾ ਹੈ ਯੁੱਧ ਦੀ ਜਸਟੀਫਿਕੇਸ਼ਨ ਬਣਾਉਣੀ, ਕਿਉਂਕਿ ਸੰਸਾਰ ਭਰ ਦੇ ਲੋਕ ਹੁਣ ਜਦੋਂ ਮੀਡੀਆ ਨਾਲ ਜੁੜ ਚੁੱਕੇ ਆ ਤਾਂ ਉਹ ਦੇਖਦੇ ਆ ਕਿ ਇੱਕ ਦੇਸ਼ ਨੇ ਦੂਸਰੇ ਦੇਸ਼ ਤੇ ਯੁੱਧ ਕੀਤਾ ਹੈ।
ਜੀ। ਜੀ ਬਿਲਕੁਲ। ਜੀ।
ਹੁਣ ਜੇ ਭਾਰਤ ਪਾਕਿਸਤਾਨ ਦਾ ਜਿਹੜਾ 4 ਦਿਨ ਦੀ ਇਹ ਬੇਚੈਨੀ ਦਾ ਪੀਰੀਅਡ ਹੈ, ਇਹਨੂੰ ਅਸੀਂ ਭਾਰਤ ਵਾਲੇ ਆਪਣਾ ਪੱਖ ਨਹੀਂ ਰੱਖਾਂਗੇ ਤਾਂ ਹੋ ਸਕਦਾ ਹੈ ਪਾਕਿਸਤਾਨ ਆਪਣਾ ਪੱਖ ਰੱਖੇ, ਤੇ ਜਦੋਂ ਆਪਣਾ ਪੱਖ ਰੱਖੇ ਤਾਂ ਉਹ ਸਾਨੂੰ ਇੱਕ ਹਮਲਾਵਰ ਦੇਸ਼ ਵਜੋਂ ਪਰਿਭਾਸ਼ਿਤ ਕਰੇ।
ਹੂੰ ਜੀ। ਹੂੰ ਹੂੰ
ਦੁਨੀਆ ਵਿੱਚ ਅੱਜ ਕੋਈ ਵੀ ਦੇਸ਼ ਉਹ ਸਰਵਾਈਵ ਨਹੀਂ ਕਰ ਸਕਦਾ ਜਿਹੜਾ ਇੰਡੀਵਿਜੂਅਲ ਚੱਲੇਗਾ ਤੇ ਜਿਹੜਾ ਬਾਕੀ ਸੁਸਾਇਟੀ ਨੂੰ, ਸਮਾਜ ਨੂੰ ਨਾਲ ਲੈ ਕੇ ਨਹੀਂ ਚੱਲਦਾ।
ਜੀ।
ਤੁਹਾਨੂੰ ਯਾਦ ਹੋਣਾ ਜਦੋਂ ਅਮਰੀਕਾ ਨੇ ਸਦਾਮ ਹੁਸੈਨ ਤੇ ਅਟੈਕ ਕੀਤਾ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਇਹਦੇ ਕੋਲ ਰਸਾਇਣਿਕ ਹਥਿਆਰ ਨੇ, ਰਸਾਇਣਿਕ ਹਥਿਆਰ ਜਿਹੜੇ ਨੇ ਉਹ ਸੰਸਾਰ ਭਰ ਲਈ ਖਤਰਾ ਨੇ ਔਰ ਅਸੀਂ ਉਹ ਰਸਾਇਣਿਕ ਹਥਿਆਰ ਲੱਭਣ ਦੇ ਲਈ ਇਸ ਦੇਸ਼ 'ਚ ਵੜੇ ਹਾਂ।
ਜੀ। ਹੂੰ ਹੂੰ ਜੀ।
ਸੋ ਉਹਨਾਂ ਨੇ ਆਪਣੀਆਂ ਫੌਜਾਂ ਦੀ ਜਸਟੀਫਿਕੇਸ਼ਨ ਬਣਾਈ ਸੀ ਕਿ ਰਸਾਇਣਿਕ ਹਥਿਆਰ ਲੱਭਣ ਚੱਲੇ ਹਾਂ।
ਹੂੰ ਜੀ।
ਜਦੋਂ ਫਿਰ ਉਹਨਾਂ ਨੂੰ ਰਸਾਇਣਿਕ ਹਥਿਆਰ ਨਹੀਂ ਲੱਭੇ ਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਰਸਾਇਣਿਕ ਹਥਿਆਰ ਨਹੀਂ ਲੱਭੇ, ਕਿਤੇ ਨਹੀਂ ਉਹਨਾਂ ਨੇ ਕਿਹਾ।
ਹੂੰ ਹੂੰ ਜੀ।
ਪਰੰਤੂ ਉਹ ਜਦੋਂ ਉਹਨਾਂ ਨੂੰ ਸਦਾਮ ਹੁਸੈਨ ਲੱਭ ਪਿਆ ਤਾਂ ਸਦਾਮ ਹੁਸੈਨ ਨੂੰ ਉਹਨਾਂ ਨੇ ਫਾਂਸੀ ਲਾਇਆ।
ਹੂੰ ਜੀ।
ਹੁਣ ਸਵਾਲ ਤਾਂ ਦੁਨੀਆ ਜਾਣਦੀ ਹੈ ਕਿ ਜਿਹੜੇ ਕੁਦਰਤੀ ਮਾਲ ਖਜ਼ਾਨੇ ਨੇ, ਉੱਥੇ ਤੇਲ ਹੈ, ਸੋ ਤੇਲ ਦੇ ਖੂਹਾਂ ਤੇ ਬਹੁਰਾਸ਼ਟਰੀ ਕਾਰਪੋਰੇਟ ਘਰਾਣਿਆਂ ਦੇ ਕਬਜ਼ਿਆਂ ਨੂੰ ਲੈ ਕੇ ਬੇਸਿਕਲੀ ਲੜਾਈ ਹੈ, ਤੇ ਜਿਹੜੇ ਦੇਸ਼ ਦੇ ਕੁਦਰਤੀ ਮਾਲ ਖਜ਼ਾਨੇ ਨੇ ਉਹ ਉਹਨਾਂ ਦੀ ਰਾਖੀ ਕਰਨਾ ਚਾਹੁੰਦੇ ਨੇ।
ਹੂੰ ਜੀ। ਹੂੰ ਜੀ। ਹੂੰ
ਤੇ ਕੰਟਰਾਡਿਕਸ਼ਨ ਤਾਂ ਇਹ ਹੈ ਕਿ ਉਹ ਮਲਟੀਨੈਸ਼ਨਲ ਕਾਰਪੋਰੇਟ ਸੈਕਟਰ ਨੂੰ ਲੁੱਟਣ ਨਹੀਂ ਦਿੰਦਾ ਤੇ ਮਲਟੀਨੈਸ਼ਨਲ ਕਾਰਪੋਰੇਟ ਸੈਕਟਰ ਦੇ ਪਿੱਛੇ ਅਮਰੀਕਨ ਵਰਗੀ ਸ਼ਕਤੀ ਹੈ ਤੇ ਉਹ ਉਹਨੂੰ ਲੁੱਟਣਾ ਚਾਹੁੰਦੇ।
ਜੀ। ਹੂੰ ਜੀ।
ਹੁਣ ਜਦੋਂ ਤੁਹਾਡੇ ਸਵਾਲ ਤੇ ਆਉਣਾ ਕਿ ਅਸੀਂ 32 ਵੱਖ-ਵੱਖ ਦੇਸ਼ਾਂ ਲਈ ਇਸ ਕੁੱਲ 7 ਜਿਹੜੇ ਵਫਦ ਨੇ ਉਹ ਭੇਜ ਰਹੇ ਹਾਂ।
ਹੂੰ ਹੂੰ ਜੀ।
ਹਰ ਵਫਦ ਵਿੱਚ 7-8 7-8 ਮੈਂਬਰ ਨੇ ਔਰ ਇਹ ਜਿਹੜੇ ਵਫਦ ਨੇ ਇਹ ਵੱਖ-ਵੱਖ ਦੇਸ਼ਾਂ 'ਚ ਵੱਖ-ਵੱਖ ਦੇਸ਼ਾਂ ਦੇ ਰਾਜਦੂਤਾਂ ਨਾਲ ਗੱਲ ਕਰਨਗੇ ਤੇ ਉੱਥੇ ਜਾ ਕੇ ਦੱਸਣਗੇ ਕਿ ਜਿਹੜਾ ਇਹ ਯੁੱਧ 4 ਦਿਨ ਚੱਲਿਆ, ਇਸ ਯੁੱਧ ਦੇ ਪਿੱਛੇ ਕਿਹੜੀਆਂ ਜਿਹੜੀਆਂ ਧਾਰਨਾਵਾਂ ਨੇ ਉਹ ਕੰਮ ਕਰਦੀਆਂ ਨੇ।
ਹੂੰ
ਜਿਵੇਂ ਪਹਿਲਗਾਮ ਕੋਈ ਪਹਿਲੀ ਘਟਨਾ ਨਹੀਂ ਗੀ।
ਬਿਲਕੁਲ ਬਿਲਕੁਲ ਸਰ।
ਪਹਿਲਗਾਮ ਤੋਂ ਪਹਿਲਾਂ ਵੀ ਜੇ ਦੇਖਿਆ ਜਾਵੇ ਤਾਂ ਪੁਲਵਾਮਾ ਇਸ ਦੇਸ਼ 'ਚ ਹੋਇਆ।
ਜੀ ਬਿਲਕੁਲ।
ਪਾਰਲੀਮੈਂਟ ਤੇ ਅਟੈਕ ਹੋਇਆ, ਇਸ ਦੇਸ਼ ਮੁੰਬਈ ਤੇ ਹਮਲਾ ਹੋਇਆ, ਜਹਾਜ਼ ਅਗਵਾ ਕੀਤੇ ਗਏ। ਸੋ ਵੱਖ-ਵੱਖ ਸਮਿਆਂ ਤੇ ਹਿੰਦੁਸਤਾਨ ਨੂੰ ਪਰੇਸ਼ਾਨ ਕਰਨ ਲਈ ਸਾਡੇ ਗਵਾਂਢੀ ਮੁਲਕ ਪਾਕਿਸਤਾਨ ਵੱਲੋਂ ਟ੍ਰੇਨਡ ਅੱਤਵਾਦੀ ਆਉਂਦੇ ਰਹੇ ਨੇ। ਇਸ ਗੱਲ ਦੀ ਅੱਜ ਦੁਨੀਆ ਭਰ ਵਿੱਚ ਕੋਈ ਸਬੂਤ ਦੇਣ ਦੀ ਲੋੜ ਨਹੀਂ ਗੀ ਕਿ ਜਿਹੜਾ ਪਾਕਿਸਤਾਨ ਹੈ ਉਹ ਇੰਟਰਨੈਸ਼ਨਲ ਪੱਧਰ ਦੇ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਟ੍ਰੇਨਿੰਗ ਦਿੰਦਾ, ਹਥਿਆਰ ਸਪਲਾਈ ਕਰਦਾ ਹੈ। ਤੇ ਇਕੱਲੇ ਹਿੰਦੁਸਤਾਨ 'ਚ ਹੀ ਨਹੀਂ, ਜਿੱਥੇ ਵੀ ਉਹਦਾ ਵੱਸ ਚੱਲਦਾ ਹੈ ਉਹ ਉੱਥੇ ਹੀ ਆਪਣਾ ਪ੍ਰੋਡਕਟ ਜਿਹੜਾ ਅੱਤਵਾਦ ਹੈ ਉਹ ਭੇਜਦਾ ਹੈ। ਸੰਸਾਰ ਵਿੱਚ ਅੱਤਵਾਦ ਨੂੰ ਲੈ ਕੇ ਅਮਰੀਕਾ ਬਹੁਤ ਸਖਤ ਹੈ ਔਰ ਅਮਰੀਕਾ ਦੀ ਇਹ ਜਿਹੜੀ ਸਖਤੀ ਹੈ, ਇਹ ਜਿਹੜੀ ਇੰਟੋਲਰੈਂਸ ਹੈ, ਉਸ ਇੰਟੋਲਰੈਂਸ ਦਾ ਭਾਰਤ ਦੀ ਸਰਕਾਰ ਨੇ ਸਦਾ ਹੀ ਜਿਹੜਾ ਆ ਉਹ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। ਭਾਰਤ ਦੀ ਸਰਕਾਰ ਨੇ ਕਿਹਾ ਕਿ ਦੁਨੀਆ ਭਰ ਵਿੱਚ ਕਿਸੇ ਵੀ ਰੰਗ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਕੌਮ ਦਾ ਜਿਹੜਾ ਅੱਤਵਾਦ ਹੈ ਉਹ ਬੇਸਿਕਲੀ ਦੇਸ਼ ਲਈ ਜਾਂ ਬਾਕੀ ਦੇਸ਼ਾਂ ਲਈ ਖਤਰਨਾਕ ਹੁੰਦਾ ਹੈ। ਇਸ ਕਰਕੇ ਭਾਰਤ ਹਰ ਤਰ੍ਹਾਂ ਦੇ ਜਿਹੜੇ ਅੱਤਵਾਦ ਹੈ ਉਹਦੇ ਖਿਲਾਫ ਹੈ। ਹੁਣ ਇਸ ਸਾਰੇ ਦੇ ਸੰਦਰਭ ਵਿੱਚ ਇੱਕ ਗੱਲ ਦੇਸ਼ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨੇ, ਜਿਹੜੀ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਹੈ, ਇਹ ਸਥਾਪਿਤ ਵੀ ਕਰਨੀ ਹੈ ਕਿ ਦੇਸ਼ ਹੁਣ ਬਦਲ ਚੁੱਕਾ ਹੈ। ਇਸ ਦੇਸ਼ ਵਿੱਚ ਹੁਣ ਭਾਜਪਾ ਦੀ ਸਰਕਾਰ ਹੈ, ਹੁਣ ਉਹ ਜਿਹੜੀ ਐਨਡੀਏ ਦੀ ਸਰਕਾਰ ਨਹੀਂ ਗੀ, ਹੁਣ ਕਾਂਗਰਸ ਦੀ ਅਗਵਾਈ ਵਾਲੀ ਸਰਕਾਰ ਨਹੀਂ ਗੀ। ਸੋ ਇਹ ਜਿਹੜੀ ਅੱਤਵਾਦ ਨੂੰ ਲੈ ਕੇ ਜ਼ੀਰੋ ਟੋਲਰੈਂਸ ਅਮਰੀਕਾ ਦੀ ਹੈ, ਉਦਾਂ ਦੀ ਜ਼ੀਰੋ ਟੋਲਰੈਂਸ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਵੀ ਹੈ ਤੇ ਭਾਜਪਾ ਸਰਕਾਰ ਦੀ ਵੀ ਹੈ। ਹੁਣ ਇਸ ਦੇ ਸੰਦਰਭ ਵਿੱਚ ਭਾਰਤ ਸਰਕਾਰ ਕਈ ਵਾਰ ਆਖ ਚੁੱਕੀ ਹੈ ਕਿ ਜੇ ਤੁਸੀਂ ਟ੍ਰੇਨਡ ਅੱਤਵਾਦੀ ਭੇਜ ਕੇ ਸਾਡੇ ਨਿਰਦੋਸ਼ ਲੋਕਾਂ ਤੇ ਹਮਲਾ ਕਰੋਗੇ, ਉਹਨਾਂ ਨੂੰ ਮਾਰੋਗੇ, ਤੇ ਬਦਲੇ ਵਿੱਚ ਸਾਡੀਆਂ ਜਿਹੜੀਆਂ ਫੌਜਾਂ ਨੇ ਉਹ ਤੁਹਾਡੇ ਦੇਸ਼ ਵਿੱਚ ਬਣੇ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲੇ ਕਰਨਗੀਆਂ। ਮੈਂ ਆਪਣੇ ਦਰਸ਼ਕਾਂ ਨੂੰ ਨਾਲ ਜੋੜਨ ਲਈ ਇਹ ਯਾਦ ਕਰਾ ਦੇਵਾਂ ਵੀ ਜਿਹੜੀ ਆਪਾਂ ਬਾਲਾਕੋਟ ਦੀ ਸਟ੍ਰਾਈਕ ਕੀਤੀ ਸੀ, ਜਿਹਦੇ ਤੇ ਫਿਲਮਾਂ ਵੀ ਬਣ ਗਈਆਂ, ਜਿਹਦੇ ਤੇ ਗਾਣੇ ਬਣ ਗਏ, ਭਾਵੇਂ ਇਹ ਤੋਂ ਪਹਿਲਾਂ ਵੀ ਕਾਂਗਰਸ ਦੇ ਰਾਜ 'ਚ ਵੀ ਇੱਦਾਂ ਸਟ੍ਰਾਈਕਾਂ ਹੁੰਦੀਆਂ ਰਹੀਆਂ, ਪਰ ਉਸ ਸਟ੍ਰਾਈਕ ਦਾ ਮਤਲਬ ਇਹ ਸੀ ਕਿ ਤੁਸੀਂ ਸਾਡੇ ਤੇ ਪੁਲਵਾਮਾ ਕੀਤਾ ਹੈ, ਅਸੀਂ ਪੁਲਵਾਮਾ ਦਾ ਬਦਲਾ ਤੁਹਾਡੇ ਦੇਸ਼ ਦੇ ਅੰਦਰ ਜਾ ਕੇ ਲਵਾਂਗੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਦੋਂ ਅਸੀਂ ਅੰਦਰ ਗਏ, ਅੰਦਰ ਗਏ ਤੇ ਜੋ ਵੀ ਸਾਡੇ ਦੇਸ਼ ਦੀ ਫੌਜ ਨੂੰ ਵਾਜਬ ਲੱਗਾ, ਇਹਨਾਂ ਨੇ ਕੀਤਾ ਔਰ ਉਸ ਵਾਰਨਿੰਗ ਦੇ ਤਹਿਤ ਕੀਤਾ ਕਿ ਤੁਹਾਡੇ ਹਮਲੇ ਨੂੰ ਅਸੀਂ ਅੱਤਵਾਦੀ ਹਮਲਾ ਨਹੀਂ ਮੰਨਾਂਗੇ, ਤੁਹਾਡੇ ਹਮਲੇ ਨੂੰ ਸਾਡੇ ਦੇਸ਼ ਤੇ ਹੋਇਆ ਇੱਕ ਫੌਜੀ ਅਟੈਕ ਮੰਨਾਂਗੇ, ਕਿਉਂਕਿ ਤੁਸੀਂ ਇਹਨਾਂ ਨੂੰ ਟ੍ਰੇਨ ਕਰਦੇ ਹੋ। ਸੋ ਜਿਹੜਾ ਉਹ ਸਾਡੀ ਜਿਹੜੀ ਸਟ੍ਰਾਈਕ ਸੀਗੀ, ਉਸ ਸਰਜੀਕਲ ਸਟ੍ਰਾਈਕ ਨੂੰ ਪਾਕਿਸਤਾਨ ਨੇ ਇਗਨੋਰ ਕੀਤਾ ਔਰ ਗਲਤੀ ਦਰ ਗਲਤੀ ਹੁਣ ਜਿਹੜਾ ਪਹਿਲਗਾਮ ਦੀ ਘਟਨਾ ਹੋਈ ਹੈ, ਇਸ ਘਟਨਾ ਦੇ ਸੰਦਰਭ ਵਿੱਚ ਜਿਹੜੀ ਅਸੀਂ ਸਰਜੀਕਲ ਸਟ੍ਰਾਈਕ ਕੀਤੀ ਹੈ ਬੇਸਿਕਲੀ, ਸੋ ਸਾਡੀ ਉਸ ਸਰਜੀਕਲ ਸਟ੍ਰਾਈਕ ਨੇ ਦੋ ਵੱਡੀਆਂ ਅੱਤਵਾਦੀ ਜਿਹੜੀਆਂ ਆਰਗੇਨਾਈਜੇਸ਼ਨਸ ਨੇਗੀਆਂ, ਉਹਨਾਂ ਆਰਗੇਨਾਈਜੇਸ਼ਨਸ ਦੇ ਜਿਹੜੇ ਇਹ ਦਫ਼ਤਰ ਨੇ ਉਹ ਤਬਾਹ ਕਰ ਦਿੱਤੇ, ਉਹਨਾਂ ਦੇ ਟ੍ਰੇਨਿੰਗ ਸੈਂਟਰ ਤਬਾਹ ਕਰਤੇ। ਲਗਭਗ 100 ਦੇ ਕਰੀਬ ਅੱਤਵਾਦੀ ਜਾਂ ਉਹਨਾਂ ਦੇ ਨੇੜਲੇ ਸਾਥੀ ਮਾਰੇ ਗਏ। ਦੂਸਰਾ ਇਹ ਹੈ, 40 ਦੇ ਕਰੀਬ ਜਿਹੜੇ ਉਹਨਾਂ ਦੇ ਫੌਜੀ ਜਾਂ ਉਹਨਾਂ ਦੇ ਟ੍ਰੇਨਰ ਅਫਸਰ ਜੋ ਹੈ, ਉਹ ਮਾਰੇ ਗਏ। ਸੋ ਉਹਦੇ ਬਦਲੇ ਵਿੱਚ ਪਾਕਿਸਤਾਨ ਨੇ ਸਾਡੇ ਤੇ ਹਮਲਾ ਕੀਤਾ।
ਜੀ ਬਿਲਕੁਲ।
ਇਸ ਸਾਰੇ ਕੁਝ ਦੀ ਜਿਹੜਾ ਵਰਤਾਂਤ ਹੈ, ਇਹਨੂੰ ਬਿਆਨ ਕਰਨ ਦੇ ਲਈ ਇਹ ਜਿਹੜੀ ਸਾਡੇ ਦੇਸ਼ ਦੀ ਸਰਕਾਰ ਹੈ, ਇਹਨੇ ਸਰਬ ਪਾਰਟੀ ਮੀਟਿੰਗ ਕੀਤੀ ਸੀ ਤੇ ਸਰਬ ਪਾਰਟੀ ਮੀਟਿੰਗ 'ਚ ਜੋ ਫੈਸਲਾ ਹੋਇਆ, ਉਹਦੇ ਤਹਿਤ ਭਾਜਪਾ ਵੱਲੋਂ, ਕਾਂਗਰਸ ਵੱਲੋਂ, ਜਨਤਾ ਦਲ ਯੂ ਵੱਲੋਂ ਔਰ ਡੀਐਮਕੇ ਵੱਲੋਂ, ਰਾਸ਼ਟਰੀ ਕਾਂਗਰਸ ਦਲ ਵੱਲੋਂ ਤੇ ਸ਼ਿਵ ਸੈਨਾ ਵੱਲੋਂ ਉਹ ਜਿਹੜੇ ਚੁਣਿੰਦਾ ਇਹਨਾਂ ਦੇ ਆਗੂ ਨੇ, ਉਹਨਾਂ ਨੂੰ ਭੇਜਿਆ ਗਿਆ। ਹੁਣ ਮੈਂ ਦੱਸਣਾ ਚਾਹੁੰਦਾ ਕਿ ਕਾਂਗਰਸ ਜਨਤਾ ਦਲ ਵੱਲੋਂ ਸੰਜੇ ਕੁਮਾਰ ਝਾ ਹੋਰਾਂ ਨੂੰ ਚੁਣਿਆ ਗਿਆ ਹੈ, ਜਿਹੜੇ ਅਗਵਾਈ ਕਰਨਗੇ। ਡੀਐਮਕੇ ਦੇ ਕਨੀਮੋਝੀ ਹੋਰੀ ਨੇ, ਉਹ ਇਹਦੀ ਅਗਵਾਈ ਕਰਨਗੇ। ਐਨਸੀਪੀ ਸਪਾ ਦੇ ਸੁਪ੍ਰਿਆ ਸੂਲੇ ਹੋਰੀ ਇਹਦੀ ਅਗਵਾਈ ਕਰਨਗੇ। ਸ਼ਿਵ ਸੈਨਾ ਦੇ ਸ਼੍ਰੀਕਾਂਤ ਸ਼ਿੰਦੇ ਹੋਰੀ ਇਹਦੀ ਅਗਵਾਈ ਕਰਨਗੇ ਤੇ ਕਾਂਗਰਸ ਦੇ ਸ਼ਸ਼ੀ ਥਰੂਰ ਹੋਰੀ ਇਹਦੀ ਅਗਵਾਈ ਕਰਨਗੇ। ਹੁਣ ਸ਼ਸ਼ੀ ਥਰੂਰ ਇੱਕ ਵੱਡਾ ਇੰਟੈਲੈਕਚੁਅਲ ਨਾਂ ਹੈ। ਸ਼ਸ਼ੀ ਥਰੂਰ ਵਰਗੇ ਇੰਟੈਲੈਕਚੁਅਲ ਦੀਆਂ ਸੇਵਾਵਾਂ ਕਿਉਂ ਨਹੀਂ ਲੈਣੀਆਂ? ਸੋ ਇਹਨੂੰ ਲੈ ਕੇ ਜਿਹੜਾ ਆ ਉਹ ਵਿਵਾਦ ਜਿਹੜਾ ਉਹ ਖੜਾ ਕਾਂਗਰਸ ਨੇ ਕੀਤਾ ਹੈ।
ਜੀ, ਸ਼ਸ਼ੀ ਥਰੂਰ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਇੱਕ ਗਰੁੱਪ ਦੇ ਚਲੇ ਜਾਣ ਦੇ ਨਾਲ ਜਿਹੜਾ ਹੈ ਸੰਕਟ ਕੀ ਖੜਾ ਹੋਇਆ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਸ਼ਸ਼ੀ ਥਰੂਰ ਕਾਂਗਰਸ ਦਾ ਇੱਕ ਵੱਡਾ ਚਿਹਰਾ ਤਾਂ ਹੈ ਹੀ ਹੈ।
ਜੀ ਜੀ
ਕੇਰਲਾ ਤੋਂ ਆਉਂਦੇ ਨੇ ਔਰ ਬੇਸਿਕਲੀ ਇਹ ਲੀਡਰ ਨਾਲੋਂ ਵੱਡੇ ਇੰਟੈਲੈਕਚੁਅਲ ਨੇ। ਇੰਟੈਲੈਕਚੁਅਲਸ ਵੀ ਉਸ ਪਾਏ ਦੇ ਨੇ ਕਿ ਸੰਸਾਰ ਪੱਧਰ ਤੇ ਇਹਨਾਂ ਦੇ ਕੀਤੇ ਕਮੈਂਟ ਨੂੰ ਦੇਖਿਆ, ਸਮਝਿਆ ਤੇ ਪੜ੍ਹਿਆ ਜਾ ਰਿਹਾ। ਜਦੋਂ ਇਹ ਪਹਿਲਗਾਮ ਤੋਂ ਬਾਅਦ ਇਹ ਜਿਹੜਾ ਸਾਨੂੰ ਸਰਜੀਕਲ ਸਟ੍ਰਾਈਕ ਕਰਨੀ ਪਈ ਤੇ 4 ਦਿਨ ਦਾ ਫੌਜੀ ਤਣਾਅ ਹੈ, ਇਹਦੇ ਤੇ ਜਿਹੜੀਆਂ ਸ਼ਸ਼ੀ ਥਰੂਰ ਹੋਰਾਂ ਦੀਆਂ ਟਿੱਪਣੀਆਂ ਨੇ, ਉਹ ਸੰਸਾਰ ਪੱਧਰ ਤੇ ਪੜ੍ਹੀਆਂ ਗਈਆਂ, ਉਹਨਾਂ ਦਾ ਅਧਿਐਨ ਹੋਇਆ ਹੈ ਔਰ ਉਸੇ ਦ੍ਰਿਸ਼ਟੀ ਤੋਂ ਹੀ ਮੈਨੂੰ ਲੱਗਦਾ ਹੈ ਕਿ ਦੇਸ਼ ਦੀ ਜਿਹੜੀ ਹਾਕਮ ਧਿਰ ਹੈ ਭਾਜਪਾ, ਉਹਦੇ ਵੱਲੋਂ ਸ਼ਸ਼ੀ ਥਰੂਰ ਦਾ ਨਾਂ ਲਿਆ ਗਿਆ। ਹੁਣ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਵੀ ਇਹੋ ਜਿਹੇ ਮੌਕੇ ਹੁੰਦੇ ਨੇ, ਜਿਹੜੀ ਹਾਕਮ ਧਿਰ ਹੈ ਉਹਦੇ ਕੋਲ ਰਾਈਟ ਆਫ ਚੁਆਇਸ ਹੈ, ਵੀ ਉਹਦੇ ਕੋਲ ਇਹ ਹੱਕ ਹੈ ਕਿ ਉਹਨੇ ਚੋਣ ਕਰਨੀ ਹੈ, ਤੇ ਉਹਨੇ ਜਦੋਂ ਚੋਣ ਕਰਨੀ ਹੈ ਤੇ ਉਹ ਚੋਣ ਕਰਨ ਲੱਗਾ ਆਪਣੀ ਮਨਮਰਜ਼ੀ ਕਰੇਗਾ। ਹੁਣ ਤੁਸੀਂ ਦੇਖੋ ਵੀ ਜਿਹੜੇ ਲੋਕਾਂ ਦੇ ਨਾਂ, ਚਾਰ ਬੰਦਿਆਂ ਦੇ ਨਾਂ ਕਾਂਗਰਸ ਨੇ ਦਿੱਤੇ ਸੀ, ਉਹਨਾਂ 'ਚ ਸਾਬਕਾ ਕੇਂਦਰੀ ਮੰਤਰੀ ਸ਼੍ਰੀ ਆਨੰਦ ਸ਼ਰਮਾ ਜੀ ਸੀਗੇ ਉਹਨਾਂ 'ਚ ਸਾਬਕਾ ਡਿਪਟੀ ਸਪੀਕਰ ਗੌਰਵ ਗੋਗੋਈ ਹੋਰੀ ਸੀਗੇ, ਉਹਨਾਂ 'ਚ ਸੰਸਦ ਮੈਂਬਰ ਸ਼ਾਹਿਦ ਨਸੀਰ ਹੁਸੈਨ ਹੋਰੀ ਸੀਗੇ ਤੇ ਉਹਨਾਂ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ ਸੀਗੇ। ਇਹ ਨਾਂ ਕਾਂਗਰਸ ਨੇ ਸੁਜੈਸਟ ਕੀਤੇ ਸੀ ਕਿ ਸਾਡੇ ਆਹ ਚਾਰ ਬੰਦੇ ਜਿਹੜੇ ਆ, ਉਹ ਇਹਨਾਂ ਪ੍ਰਤੀਨਿਧ ਮੰਡਲਾਂ ਦੇ ਵਿੱਚ ਤੁਸੀਂ ਲੈ ਕੇ ਜਾਓ ਤੇ ਇਹ ਇਹਦੀ ਜਸਟੀਫਿਕੇਸ਼ਨ ਬਣਾਉਣਗੇ। ਪਰੰਤੂ ਜਿਹੜੇ ਲੋਕਾਂ ਨੂੰ ਕਾਂਗਰਸ ਦਿਆਂ ਨੂੰ ਲਿਆ ਗਿਆ, ਉਹਨਾਂ ਵਿੱਚ ਆਨੰਦ ਸ਼ਰਮਾ ਜਿਹੜੇ ਸਾਬਕਾ ਕੇਂਦਰੀ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਤਾਂ ਸ਼ਾਮਲ ਕੀਤਾ ਗਿਆ, ਬਾਕੀ ਜਿਹੜੇ ਚਾਰ ਨਾਂ ਹੋਰ ਨੇ ਉਹ ਇਹਨਾਂ ਦੀ ਲਿਸਟ ਵਿੱਚੋਂ ਬਾਹਰ ਨੇ, ਜਿਨ੍ਹਾਂ ਵਿੱਚ ਸ਼ਸ਼ੀ ਥਰੂਰ ਹੈ। ਸ਼ਸ਼ੀ ਥਰੂਰ ਦਾ ਨਾਂ ਕਾਂਗਰਸ ਨੇ ਸੁਜੈਸਟ ਹੀ ਨਹੀਂ ਸੀ ਕੀਤਾ। ਮਨੀਸ਼ ਤਿਵਾੜੀ ਹੈ, ਮਨੀਸ਼ ਤਿਵਾੜੀ ਦਾ ਨਾਂ ਸੁਜੈਸਟ ਨਹੀਂ ਸੀ ਕੀਤਾ। ਇਹ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਨੇ। ਅਮਰ ਸਿੰਘ ਹੋਰੀ ਨੇ, ਇਹਨਾਂ ਦਾ ਨਾਂ ਕਾਂਗਰਸ ਨੇ ਸੁਜੈਸਟ ਨਹੀਂ ਸੀ ਕੀਤਾ। ਸਲਮਾਨ ਖੁਰਸ਼ੀਦ ਹੋਰੀ ਨੇ ਜਿਹੜੇ ਸਾਬਕਾ ਕੇਂਦਰੀ ਕੈਬਨਿਟ ਮੰਤਰੀ ਨੇ, ਇਹਨਾਂ ਦਾ ਨਾਂ ਕਾਂਗਰਸ ਨੇ ਸੁਜੈਸਟ ਨਹੀਂ ਸੀ ਕੀਤਾ। ਸੋ ਕਾਂਗਰਸ ਨੇ ਤੇ ਚਾਰ ਨਾਂ ਸੁਜੈਸਟ ਕੀਤੇ ਸੀ, ਪਰ ਇਹਨਾਂ ਨੇ ਪੰਜ ਭੇਜੇ ਨੇ। ਔਰ ਮੈਂ ਇਹਨੂੰ ਇਦਾਂ ਸਮਝਦਾ ਬਈ, ਦੇਖੋ ਗੱਲ ਆ, ਇੱਕ ਬੰਨੇ ਤੇ ਹੈਗਾ ਆ ਸ਼ਸ਼ੀ ਥਰੂਰ ਵਰਗਾ ਇੱਕ ਇੰਟੈਲੈਕਚੁਅਲ ਚਿਹਰਾ, ਜਿਹਨੂੰ ਦੁਨੀਆ ਜਾਣਦੀ ਆ, ਜਿਹਦੀਆਂ ਕਿਤਾਬਾਂ ਆਉਣ ਤੋਂ ਪਹਿਲਾਂ ਪੜ੍ਹੀਆਂ ਜਾਂਦੀਆਂ ਨੇ, ਉਹਨਾਂ ਦਾ ਨੋਟਸ ਲਿਆ ਜਾਂਦਾ ਹੈ, ਉਹਦੀ ਬੁਕਿੰਗ ਹੁੰਦੀ ਹੈ ਕਿ ਸ਼ਸ਼ੀ ਥਰੂਰ ਦੀ ਕਿਤਾਬ ਆ ਰਹੀ ਆ, ਮੇਰੇ ਲਈ ਮੇਰੀ ਕਿਤਾਬ ਕਾਪੀ ਬੁੱਕ ਕਰ ਲਓ। ਦੂਸਰੇ ਬੰਨੇ ਸਾਡਾ ਪੰਜਾਬ ਦਾ ਆਗੂ ਨੌਜਵਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ। ਕਿੱਥੇ ਰਾਜਾ ਵੜਿੰਗ ਤੇ ਕਿੱਥੇ ਸ਼ਸ਼ੀ ਥਰੂਰ? ਵੀ ਜੇ ਤੁਸੀਂ ਅਮਰੀਕਾ ਨੂੰ ਪ੍ਰਤੀਨਿਧ ਮੰਡਲ ਭੇਜਣਾ ਆ ਤਾਂ ਰਾਜਾ ਵੜਿੰਗ ਥੋੜੀ ਦੇਸ਼ ਦੀ ਜਸਟੀਫਿਕੇਸ਼ਨ ਬਣੇਗਾ। ਸੋ ਸ਼ਸ਼ੀ ਥਰੂਰ ਦਾ ਜਾਣਾ ਜਿਹੜਾ ਆ ਉਹ ਇਸ ਤਰੀਕੇ ਨਾਲ। ਦੂਸਰਾ, ਸ਼ਸ਼ੀ ਥਰੂਰ ਦੇ ਜਾਣ ਤੇ ਕਾਂਗਰਸ ਨੂੰ ਇਦਾਂ ਲੱਗਣ ਲੱਗ ਪਿਆ ਕਿ ਅਸੀਂ ਸ਼ਸ਼ੀ ਥਰੂਰ ਕਾਂਗਰਸ ਵਿੱਚ ਆ, ਪਰ ਕਾਂਗਰਸ ਵਿੱਚ ਹੋਣ ਤੇ ਕਾਂਗਰਸ ਦਾ ਹੋਣ ਵਿੱਚ ਫਰਕ ਹੈ। ਉਹ ਇਹ ਚਾਹੁੰਦੇ ਆ ਕਿ ਜੇ ਕਾਂਗਰਸ ਨੇ ਹਰੀ ਝੰਡੀ ਨਹੀਂ ਦਿੱਤੀ ਤੇ ਸ਼ਸ਼ੀ ਥਰੂਰ ਨਾ ਕਰ ਦੇਣ ਵੀ ਮੈਂ ਨਹੀਂ ਜਾਣਾ, ਮੇਰੀ ਪਾਰਟੀ ਨਹੀਂ ਮੰਨਦੀ। ਪਰ ਸ਼ਸ਼ੀ ਥਰੂਰ ਹੋਣਾਂ ਨੇ ਕਿਹਾ ਕਿ ਜੇ ਮੇਰੀਆਂ ਸੇਵਾਵਾਂ ਦੀ ਦੇਸ਼ ਮੇਰੇ ਨੂੰ ਲੋੜ ਹੈ ਤੇ ਮੈਂ ਜਾਣ ਨੂੰ ਤਿਆਰ ਹਾਂ, ਮੈਨੂੰ ਕੋਈ ਇਸ ਗੱਲ ਦਾ ਫਰਕ ਨਹੀਂ ਗਾ। ਸੋ ਸ਼ਸ਼ੀ ਥਰੂਰ ਹੋਣਾਂ ਦੀ ਹਾਂ ਜਿਹੜੀ ਹੈ, ਉਸ ਹਾਂ ਨੇ ਇਹ ਕਲੀਅਰ ਕਰਤਾ ਕਿ ਸ਼ਸ਼ੀ ਥਰੂਰ ਪਾਰਟੀ ਅੰਦਰ ਕੋਈ ਤਰੇੜਾਂ ਨੇ, ਕੋਈ ਬਾਉਂਡਰੀਜ਼ ਹੈਗੀਆਂ ਨੇ ਜਿਨ੍ਹਾਂ ਨੂੰ ਉਲੰਘ ਰਿਹਾ ਹੈ ਸ਼ਸ਼ੀ ਥਰੂਰ, ਉਹਨਾਂ ਬਾਉਂਡਰੀਜ਼ ਨੂੰ ਤੋੜ ਰਿਹਾ ਹੈ। ਸੋ ਇਹ ਤੋੜਨ ਦੇ ਨਾਲ ਜਾਂ ਤੋੜਨ ਦੀ ਸੰਭਾਵਨਾ ਦੇ ਨਾਲ ਇਸ ਘਟਨਾ ਨੂੰ ਦੇਖਿਆ ਜਾ ਰਿਹਾ। ਵੈਸੇ ਮੈਂ ਸਮਝਦਾ ਆ ਵੀ ਜੇ ਉਹਨਾਂ ਤੋੜਨੀਆਂ ਹੀ ਆ ਤੇ ਫਿਰ ਤੁਹਾਡੇ ਜਾਣ ਜਾਂ ਨਾ ਜਾਣ ਨਾਲ ਇਹਦਾ ਕੋਈ ਫਰਕ ਨਹੀਂ। ਅੱਗੇ ਇੰਨੇ ਕਾਂਗਰਸੀ ਗਏ ਨੇ ਤਾਂ ਇਹ ਵੀ ਜਾ ਸਕਦੇ ਨੇ, ਪਰ ਸ਼ਸ਼ੀ ਥਰੂਰ ਦਾ ਬਦਲ ਜਿਹੜਾ ਆ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨਹੀਂ ਹੋ ਸਕਦਾ।
ਜੀ ਬਿਲਕੁਲ ਸਰ, ਹੋਰ ਵੀ ਖਬਰਾਂ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।